ਬਾਬਾ ਨੰਦ ਸਿੰਘ ਜੀ ਮਹਾਰਾਜ ਸੰਗਤਾਂ ਦੇ ਨਾਲ ਬਚਨ ਬਿਲਾਸ ਕਰਦਿਆਂ ਅਕਸਰ ਉਪਦੇਸ਼ ਦਿਆ ਕਰਦੇ ਹਨ ਕਿ ਮੂਲ ਮੰਤਰ ਦਾ ਜਾਪ ਸਭੇ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਦਾ ਹੈ। ਕੋਈ ਵੀ ਆਪਣੇ ਮਨ ਦੀ ਮਨੋਕਾਮਨਾਵਾਂ ਹੈ, ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਕੇ ਮੂਲ ਮੰਤਰ ਦਾ ਜਾਪ ਕਰੀਏ ਤਾਂ ਸਤਿਗੁਰੂ ਮਹਾਰਾਜ ਕਿਰਪਾ ਕਰਕੇ ਉਹ ਭਾਵਨਾ ਸੰਪੂਰਨ ਕਰ ਦਿੰਦੇ ਨੇ। ਤੇ ਇੱਕ ਚਰਨਾਂ ਦੇ ਨਾਲ ਜੁੜਿਆ ਹੋਇਆ ਸਿੱਖ ਹਰ ਰੋਜ਼ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਦੇ ਬਚਨ ਸਰਵਣ ਕਰਿਆ ਕਰਦਾ ਹੈ। ਜਦ ਇਸ ਨੇ ਸਰਵਣ ਕੀਤਾ ਕਿ ਮੂਲ ਮੰਤਰ ਦਾ ਜਾਪ ਕੀਤਿਆਂ ਸਭੇ ਮਨੋਕਾਮਨਾਵਾਂ ਸੰਪੂਰਨ ਹੋ ਜਾਂਦੀਆਂ ਨੇ, ਤਾਂ ਬਾਬਾ ਜੀ ਪਾਸ ਬੇਨਤੀ ਕੀਤੀ, ਬਾਬਾ ਜੀ ਮੇਰੀ ਇਹ ਭਾਵਨਾ ਹੈ, ਆਪ ਕਿਰਪਾ ਕਰੋ ਮੈਂ ਕਿਸ ਵਿਧੀ ਨਾਲ ਮੂਲ ਮੰਤਰ ਦਾ ਜਾਪ ਕਰਾਂ। ਤਾਂ ਬਾਬਾ ਜੀ ਕਹਿਣ ਲੱਗੇ, ਭਾਈ ਤੂੰ ਚਾਲੀ ਦਿਨ ਮੂਲ ਮੰਤਰ ਦਾ ਜਾਪ ਕਰ, ਇੱਕ ਸੌ ਅੱਠ ਮਣਕੇ ਦੀ ਮਾਲਾ ਮੂਲ ਮੰਤਰ ਦਾ ਜਾਪ ਹਰ ਰੋਜ਼ ਕਰਿਆ ਕਰ ਚਾਲੀ ਦਿਨ। ਸੱਤ ਬਚਨ ਆਖ ਕੇ ਤੇ ਮਨੋਕਾਮਨਾਵਾਂ ਦੀ ਅਰਦਾਸ ਕਰਕੇ ਜੋ ਇਸ ਦੇ ਮਨ ਦੇ ਵਿੱਚ ਹੈ ਕਾਮਨਾ, ਉਸ ਦੀ ਅਰਦਾਸ ਕੀਤੀ ਤੇ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿੱਤਾ। ਚਾਲੀ ਦਿਨ ਜਾਪ ਕਰਦਾ ਹੈ, ਪਰ ਮਨੋਕਾਮਨਾਵਾਂ ਅਜੇ ਸੰਪੂਰਨ ਨਹੀਂ ਹੋਈਆਂ। ਜੋ ਇਸ ਦੀ ਭਾਵਨਾ ਹੈ ਪੂਰਨ ਨਹੀਂ ਹੋਈ। ਸਵਾ ਲੱਖ ਮੂਲ ਮੰਤਰ ਦਾ ਜਾਪ ਇਸ ਨੇ ਸੰਪੂਰਨ ਕੀਤਾ, ਪਰ ਭਾਵਨਾ ਅਜੇ ਪੂਰਨ ਨਹੀਂ ਹੋਈ। ਫਿਰ ਬੇਨਤੀ ਕਰਕੇ ਸ਼ੁਰੂ ਹੋ ਜਾਂਦਾ ਹੈ, ਸਵਾ ਲੱਖ ਮੂਲ ਮੰਤਰ ਦਾ ਜਾਪ ਫਿਰ ਕਰ ਦਿੰਦਾ ਹੈ, ਪਰ ਅਜੇ ਤੱਕ ਇਸ ਦੀ ਭਾਵਨਾ ਪੂਰਨ ਨਹੀਂ ਹੋਈ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਇਸ ਨੇ ਬੱਤੀ ਲੱਖ ਮੂਲ ਮੰਤਰ ਦੇ ਜਾਪ ਕਰ ਲਏ, ਪਰ ਇਸ ਦੀ ਭਾਵਨਾ ਸੰਪੂਰਨ ਨਹੀਂ ਹੋਈ। ਨਹੀਂ ਹੋਈ ਭਾਵਨਾ ਪੂਰਨ, ਇਸ ਦੀ ਮਨੋਕਾਮਨਾ ਸੰਪੂਰਨ ਨਹੀਂ ਹੋਈ। ਤਾਂ ਇਸ ਦੇ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਹੈ ਕਿ ਇੰਨੇ ਮੈਂ ਪਾਠ ਕੀਤੇ ਨੇ, ਮੇਰੀ ਭਾਵਨਾ ਤਾਂ ਪੂਰਨ ਨਹੀਂ ਹੋਈ, ਤੇ ਬੱਤੀ ਲੱਖ ਮੂਲ ਮੰਤਰ ਦੇ ਜਾਪ ਦਾ ਜੋ ਮੈਨੂੰ ਫਲ ਮਿਲਣਾ ਸੀ ਉਹ ਕਿੱਥੇ ਗਿਆ, ਉਸ ਦਾ ਕੀ ਹੋਇਆ?
ਇਹ ਸ਼ੰਕਾ ਮਨ ਦੇ ਵਿੱਚ ਉਤਪੰਨ ਹੁੰਦੀ ਹੈ ਤੇ ਜਾ ਪਹੁੰਚਦਾ ਹੈ ਬਾਬਾ ਨੰਦ ਸਿੰਘ ਜੀ ਮਹਾਰਾਜ ਦੀਆਂ ਦੇ ਚਰਨਾਂ ਦੇ ਵਿੱਚ। ਬੇਨਤੀ ਕਰਦਾ ਹੈ, ਬਾਬਾ ਜੀ, ਮੈਂ ਇਸ ਮਨੋਕਾਮਨਾ ਨੂੰ ਲੈ ਕੇ ਬੱਤੀ ਲੱਖ ਮੂਲ ਮੰਤਰ ਦੇ ਜਾਪ ਕਰ ਚੁੱਕਿਆ ਹਾਂ ਤੇ ਮੇਰੀ ਭਾਵਨਾ ਤਾਂ ਪੂਰਨ ਨਹੀਂ ਹੋਈ, ਤੇ ਆਪ ਕਿਰਪਾ ਕਰਕੇ ਦੱਸੋ ਜੋ ਮੈਂ ਜਾਪ ਕੀਤਾ ਹੈ ਇਸ ਦਾ ਫਲ ਜੋ ਪ੍ਰਾਪਤ ਹੋਣਾ ਸੀ ਮੈਨੂੰ, ਉਸ ਦਾ ਕੀ ਹੋਇਆ? ਇਹ ਬੱਤੀ ਲੱਖ ਦਾ ਜਾਪ ਕਿਹੜੇ ਖਾਤੇ ਵਿੱਚ ਪੈ ਗਿਆ, ਕਿੱਧਰ ਚਲਿਆ ਗਿਆ ਬੱਤੀ ਲੱਖ ਦਾ ਜਾਪ? ਤੁਸੀਂ ਆਖਿਆ ਸੀ ਕਿ ਮੂਲ ਮੰਤਰ ਦੀ ਇੱਕ ਮਾਲਾ ਕਰਨ ਦੇ ਨਾਲ ਹੀ ਚਾਲੀ ਦਿਨਾਂ ਦੇ ਵਿੱਚ ਮਨੋਕਾਮਨਾ ਸੰਪੂਰਨ ਹੋ ਜਾਂਦੀ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਕੇ ਆਪ ਬਖਸ਼ਿਸ਼ਾਂ ਕਰਦੇ ਨੇ ਮੂਲ ਮੰਤਰ ਦੇ ਜਾਪ ਦੇ ਨਾਲ ਚਾਲੀ ਦਿਨ। ਤੇ ਮੈਂ ਤਾਂ ਬਾਬਾ ਜੀ ਕਿਤਨਾ ਸਮਾਂ ਹੋ ਗਿਆ ਬੱਤੀ ਲੱਖ ਮੂਲ ਮੰਤਰ ਦੇ ਜਾਪ ਕਰ ਚੁੱਕਿਆ ਹਾਂ, ਪਰ ਮੇਰੀ ਭਾਵਨਾ ਸੰਪੂਰਨ ਨਹੀਂ ਹੋਈ। ਆਪ ਜੀ ਕਿਰਪਾ ਕਰਕੇ ਦੱਸੋ, ਕੋਈ ਮੇਰੇ ਤੋਂ ਤਰੁੱਟੀ ਰਹਿ ਗਈ ਹੈ ਜਾਂ ਕੀ ਹੋਇਆ, ਮੇਰੇ ਬੱਤੀ ਲੱਖ ਦੇ ਜਾਪ ਦਾ ਕੀ ਬਣਿਆ? ਆਪ ਕਿਰਪਾ ਕਰਕੇ ਦੱਸਣਾ ਕਰੋ। ਤਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਮੁਸਕਰਾ ਰਹੇ ਨੇ, ਭਾਈ ਪਿਆਰਿਆ, ਤੇਰੇ ਸਵਾਲ ਦਾ ਜਵਾਬ, ਜੇ ਤੂੰ ਇਸ ਸਵਾਲ ਦਾ ਜਵਾਬ ਲੈਣਾ ਹੈ ਤਾਂ ਵੱਡੇ ਮਹਾਂਪੁਰਸ਼ਾਂ ਕੋਲੇ ਪਹੁੰਚ ਜਾ, ਉਹ ਤੈਨੂੰ ਚੰਗੀ ਤਰ੍ਹਾਂ ਸਮਝਾ ਦੇਣਗੇ। ਸੰਤ ਬਾਬਾ ਮਹਾ ਹਰਨਾਮ ਸਿੰਘ ਜੀ ਪੁੱਛੋ ਕਲਾਂ ਵਾਲੇ, ਜਾਂ ਉਹਨਾਂ ਦੇ ਚਰਨਾਂ ਦੇ ਵਿੱਚ ਸਾਰਾ ਤੈਨੂੰ ਵਿਸਥਾਰ ਪੂਰਵਕ ਸਮਝਾ ਦੇਣਗੇ। ਮਹਾਂਪੁਰਸ਼ ਵਡਿਆਈਆਂ ਆਪਣੇ ਸਿਰ ਕਦੇ ਨਹੀਂ ਲੈਂਦੇ। ਤੇ ਮਹਾਂਪੁਰਸ਼ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇਸ ਸਿੱਖ ਨੂੰ ਭੇਜ ਦਿੱਤਾ ਹੈ ਪੁੱਛੋ ਕਲਾਂ। ਸੰਤ ਬਾਬਾ ਮਹਾ ਹਰਨਾਮ ਸਿੰਘ ਜੀ ਬਚਨ ਬਿਲਾਸ ਕਰ ਰਹੇ ਨੇ ਸੰਗਤਾਂ ਦੇ ਨਾਲ, ਤੇ ਇਹ ਸਿੱਖ ਨੇ ਜਾ ਪ੍ਰਣਾਮ ਕੀਤੀ। ਅੱਗੋਂ ਬਾਬਾ ਜੀ ਕਹਿਣ ਲੱਗੇ, ਭਾਈ ਸਿੱਖਾ, ਕਿਸ ਮਨੋਰਥ ਆਉਣਾ ਹੋਇਆ ਹੈ? ਰਿਖੀ ਜੀਆਂ ਨੇ ਭੇਜਿਆ ਹੈ ਤੈਨੂੰ, ਕਿਸ ਮਨੋਰਥ ਭੇਜਿਆ ਹੈ ਭਾਈ, ਕੀ ਗੱਲ ਹੈ? ਤਾਂ ਇਸ ਸਿੱਖ ਨੇ ਸਾਰੀ ਵਿਥਿਆ ਸੁਣਾਈ ਕਿ ਬਾਬਾ ਜੀ, ਮੈਂ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਤੋਂ ਆਗਿਆ ਲੈ ਕੇ ਮੂਲ ਮੰਤਰ ਦੇ ਜਾਪ ਕੀਤੇ ਨੇ, ਮੂਲ ਮੰਤਰ ਦੇ ਜਾਪ ਕੀਤੇ ਨੇ, ਹੁਣ ਤੱਕ ਬੱਤੀ ਲੱਖ ਮੂਲ ਮੰਤਰ ਦਾ ਜਾਪ ਮੈਂ ਕਰ ਚੁੱਕਿਆ ਹਾਂ, ਪਰ ਮੇਰੀ ਭਾਵਨਾ ਸੰਪੂਰਨ ਨਹੀਂ ਹੋਈ।
ਮੈਂ ਇਹੀ ਪੁੱਛਣਾ ਕਰਨਾ ਹੈ ਆਪ ਜੀਆਂ ਤੋਂ ਕਿ ਮੇਰੇ ਬੱਤੀ ਲੱਖ ਦੇ ਜਾਪ ਦਾ ਕੀ ਬਣਿਆ, ਮੇਰੀ ਭਾਵਨਾ ਸੰਪੂਰਨ ਕਿਉਂ ਨਹੀਂ ਹੋਈ, ਕਿੱਥੇ ਤਰੁੱਟੀ ਰਹਿ ਗਈ ਹੈ ਜਾਂ ਕੀ ਗੱਲ ਹੋਈ ਹੈ, ਆਪ ਜੀ ਕਿਰਪਾ ਕਰਕੇ ਮੈਨੂੰ ਦੱਸਣਾ ਕਰੋ। ਬਾਬਾ ਜੀ ਨੇ ਆਖਿਆ ਹੈ ਕਿ ਤੁਸੀਂ ਮੈਨੂੰ ਚੰਗੀ ਤਰ੍ਹਾਂ ਸਮਝਾ ਦੇਵੋਗੇ, ਇਸੇ ਲਈ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਇਆ ਹਾਂ, ਆਪ ਜੀ ਕਿਰਪਾ ਕਰਕੇ ਮੈਨੂੰ ਦੱਸਣਾ ਕਰੋ। ਤਾਂ ਮਹਾਂਪੁਰਸ਼ ਸੰਤ ਬਾਬਾ ਹਰਨਾਮ ਸਿੰਘ ਜੀ ਕਹਿਣ ਲੱਗੇ, ਭਾਈ ਪੁਰਖਾ, ਪਹਿਲਾਂ ਤਾਂ ਤੂੰ ਇਹ ਦੱਸ ਕਿ ਤੂੰ ਜਿਹੜੇ ਜਾਪ ਕੀਤੇ ਨੇ ਬੱਤੀ ਲੱਖ ਮੂਲ ਮੰਤਰ ਦੇ ਜਾਪ, ਜਿਸ ਵੀ ਮਨੋਕਾਮਨਾਵਾਂ ਕਰਕੇ ਕੀਤੇ ਨੇ, ਉਸ ਬੱਤੀ ਲੱਖ ਦੇ ਜਾਪ ਦਾ ਕੀ ਬਣਿਆ? ਤੂੰ ਇਹ ਸਾਡੇ ਤੋਂ ਸੁਣ ਕੇ ਸੁਣਨਾ ਹੈ ਕਿ ਕੀ ਬਣਿਆ ਤੇਰੇ ਜਾਪ ਦਾ, ਕਿ ਪ੍ਰਤੱਖ ਰੂਪ ਦੇ ਵਿੱਚ ਵੇਖਣਾ ਚਾਹੁੰਦਾ ਹਾਂ ਕਿ ਤੇਰੇ ਜਾਪ ਦਾ ਕੀ ਬਣਿਆ। ਕਹਿਣ ਲੱਗਿਆ, ਬਾਬਾ ਜੀ ਮੈਨੂੰ ਪ੍ਰਤੱਖ ਰੂਪ ਦੇ ਵਿੱਚ ਦਿਖਾ ਦਿਓ ਮੇਰੇ ਜਾਪ ਦਾ ਕੀ ਬਣਿਆ, ਮੇਰੀ ਪੂਰਨ ਤਸੱਲੀ ਹੋ ਜਾਵੇਗੀ। ਤੇ ਬਾਬਾ ਜੀ ਕਹਿਣ ਲੱਗੇ, ਠੀਕ ਹੈ ਭਾਈ, ਤੂੰ ਇਸ ਤਰ੍ਹਾਂ ਕਰਨਾ ਹੈ ਕਿ ਚਾਲੀ ਦਿਨ ਆਪਣੇ ਘਰ ਨਹੀਂ ਜਾਣਾ, ਇੱਥੇ ਹੀ ਰਹਿਣਾ ਹੈ ਤੇ ਚਾਲੀ ਦਿਨ ਅੰਮ੍ਰਿਤ ਵੇਲੇ ਦੋ ਵਜੇ ਉੱਠਣਾ ਹੈ। ਦੋ ਵਜੇ ਉੱਠ ਕੇ ਇਸ਼ਨਾਨ ਕਰਕੇ ਹਰ ਰੋਜ਼ ਮੂਲ ਮੰਤਰ ਦਾ ਜਾਪ ਕਰਨਾ ਹੈ ਜਿਤਨਾ ਸਮਾਂ ਸੂਰਜ ਨਹੀਂ ਚੜ੍ਹਦਾ। ਦੋ ਵਜੇ ਤੋਂ ਲੈ ਕੇ ਜਿਤਨਾ ਚਿਰ ਸੂਰਜ ਨਹੀਂ ਚੜ੍ਹਦਾ ਉਤਨਾ ਚਿਰ ਮੂਲ ਮੰਤਰ ਦਾ ਜਾਪ ਕਰਨਾ ਹੈ ਚਾਲੀ ਦਿਨ। ਤੇ ਅਸੀਂ ਤੈਨੂੰ ਲਿਖ ਕੇ ਦਿੰਦੇ ਹਾਂ ਕਿ ਚਾਲੀ ਦਿਨ ਹੋਣ ਤੋਂ ਪਹਿਲਾਂ ਪਹਿਲਾਂ ਤੇਰੇ ਸਵਾਲ ਦਾ ਜਵਾਬ ਤੈਨੂੰ ਮਿਲ ਜਾਵੇਗਾ। ਸੱਤ ਬਚਨ ਕਹਿ ਕੇ ਉੱਠ ਜਾਂਦਾ ਹੈ ਤੇ ਉਸੇ ਤਰ੍ਹਾਂ ਕਰਦਾ ਹੈ ਜਿਸੇ ਤਰ੍ਹਾਂ ਜਿਸ ਤਰ੍ਹਾਂ ਮਹਾਰਾਜ ਜੀਆਂ ਨੇ ਹੁਕਮ ਕੀਤਾ ਹੈ। ਦੋ ਵਜੇ ਉੱਠਦਾ ਹੈ, ਹਰ ਰੋਜ਼ ਇਸ਼ਨਾਨ ਕਰਕੇ ਬੈਠ ਜਾਂਦਾ ਹੈ ਤੇ ਮੂਲ ਮੰਤਰ ਦਾ ਜਾਪ ਕਰਦਾ ਹੈ ਜਿਤਨਾ ਚਿਰ ਸੂਰਜ ਨਹੀਂ ਚੜ੍ਹਿਆ, ਜਾਪ ਕਰਦਾ ਰਹਿੰਦਾ ਹੈ। ਇਸੇ ਤਰ੍ਹਾਂ ਦਿਨ ਬਤੀਤ ਹੋਈ ਜਾ ਰਹੇ ਨੇ ਤੇ ਇਸ ਸਿੱਖ ਦੀ ਭਾਵਨਾ ਵੀ ਹੁਣ ਬਦਲਦੀ ਜਾ ਰਹੀ ਹੈ। ਪਹਿਲਾਂ ਤਾਂ ਮਨੋਕਾਮਨਾ ਨੂੰ ਲੈ ਕੇ ਇਹ ਜਾਪ ਕਰਦਾ ਰਿਹਾ, ਪਰ ਹੌਲੀ-ਹੌਲੀ ਇਸ ਦੇ ਮਨ ਦੇ ਵਿੱਚ ਇਹ ਭਾਵਨਾ ਪੈਦਾ ਹੋ ਗਈ ਕਿ ਸਤਿਗੁਰੂ ਮਹਾਰਾਜ, ਹੇ ਪਾਤਸ਼ਾਹ, ਹੇ ਸਤਿਗੁਰੂ ਨਾਨਕ, ਆਪ ਜੀ ਕਿਰਪਾ ਕਰਕੇ ਮੈਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕਰੋ। ਇਹ ਭਾਵਨਾ ਮਨ ਦੇ ਵਿੱਚ ਪੈਦਾ ਹੁੰਦੀ ਜਾ ਰਹੀ ਹੈ।
ਤੇ ਜਾਪ ਦੇ ਵਿੱਚ ਲੱਗਿਆ ਹੋਇਆ ਹੈ। ਵੀਹ ਇੱਕੀ ਦਿਨ ਹੋ ਗਏ ਜਾਪ ਕਰਦਿਆਂ, ਤੇ ਇੱਕ ਦਿਨ ਜਦ ਮੂਲ ਮੰਤਰ ਦੇ ਜਾਪ ਦੇ ਵਿੱਚ ਜੁੜਿਆ ਬੈਠਾ ਹੈ, ਬਿਰਤੀ ਲੱਗ ਜਾਂਦੀ ਹੈ, ਕੀ ਵੇਖਦਾ ਹੈ, ਸੱਚਖੰਡ ਦੇ ਵਿੱਚ ਪਹੁੰਚ ਜਾਂਦਾ ਹੈ। ਸਾਹਮਣੇ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬਿਰਾਜਮਾਨ ਨੇ ਤੇ ਸਾਹਮਣੇ ਬਾਬਾ ਮਹਾ ਹਰਨਾਮ ਸਿੰਘ ਜੀ ਅਤੇ ਬਾਬਾ ਆਨੰਦ ਸਿੰਘ ਜੀ ਮਹਾਰਾਜ ਸਤਿਗੁਰੂ ਮਹਾਰਾਜ ਦੇ ਸਾਹਮਣੇ ਬੈਠੇ ਨੇ ਚਰਨਾਂ ਦੇ ਵਿੱਚ, ਤੇ ਜਾ ਪ੍ਰਣਾਮ ਕਰ ਦਿੰਦਾ ਹੈ। ਤੇ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀਆਂ ਨੂੰ ਪ੍ਰਣਾਮ ਕਰਦਾ ਹੈ, ਬਾਬਾ ਜੀ ਮੈਂ ਆਪ ਜੀਆਂ ਦੇ ਹੁਕਮਾਂ ਦੇ ਅਨੁਸਾਰ ਸਾਰੇ ਕਾਰਜ ਕਰ ਲਏ ਨੇ, ਜਿਸ ਤਰ੍ਹਾਂ ਆਪ ਜੀਆਂ ਨੇ ਬਖਸ਼ਿਸ਼ਾਂ ਕੀਤੀਆਂ ਸੀ ਮੈਂ ਕਰੀ ਜਾ ਰਿਹਾ ਹਾਂ। ਤੇ ਬਾਬਾ ਆਨੰਦ ਸਿੰਘ ਜੀ ਮਹਾਰਾਜ ਇਸ਼ਾਰਾ ਕਰਦੇ ਨੇ, ਭਾਈ ਬੈਠ ਜਾ। ਬੈਠ ਜਾਂਦਾ ਹੈ, ਚਰਨਾਂ ਦੇ ਵਿੱਚ ਜੁੜਿਆ ਹੋਇਆ ਹੈ। ਇਤਨੇ ਨੂੰ ਇੱਕ ਦੇਵ ਰੂਹ ਪ੍ਰਗਟ ਹੁੰਦੀ ਹੈ ਅਤੇ ਬੇਨਤੀ ਕਰਦੀ ਹੈ, ਸਤਿਗੁਰੂ ਮਹਾਰਾਜ, ਇਹ ਜੋ ਪ੍ਰਾਣੀ ਆਪ ਜੀ ਦੇ ਚਰਨਾਂ ਦੇ ਵਿੱਚ ਆਇਆ ਹੈ, ਇਸ ਦੇ ਮਨ ਦੇ ਵਿੱਚ ਸ਼ੰਕਾ ਹੈ। ਆਪ ਜੀਆਂ ਦਾ ਹੁਕਮ ਸੀ ਕਿ ਇਸ ਨੇ ਬੱਤੀ ਲੱਖ ਮੂਲ ਮੰਤਰ ਦਾ ਜਾਪ ਕੀਤਾ ਹੈ ਤੇ ਪਰ ਇਸ ਦੀ ਮਨੋਕਾਮਨਾ, ਇਸ ਦੀ ਭਾਵਨਾ ਬਹੁਤ ਛੋਟੀ ਹੈ, ਇਤਨੇ ਜਾਪ ਦਾ ਇਸ ਨੂੰ ਵੱਡਾ ਫਲ ਮਿਲਣਾ ਚਾਹੀਦਾ ਹੈ। ਤੇ ਉਸ ਜਾਪ ਦੇ ਸਦਕਾ ਇਸ ਦੇ ਤਿੰਨਾਂ ਜਨਮਾਂ ਦਾ ਕੋਹੜ ਕੱਟਿਆ ਗਿਆ ਹੈ। ਸਤਿਗੁਰੂ ਪਾਤਸ਼ਾਹ, ਜੋ ਆਉਣ ਵਾਲੇ ਤਿੰਨ ਜਨਮ ਹਨ, ਇਸ ਦੇ ਤਿੰਨਾਂ ਜਨਮਾਂ ਦੇ ਵਿੱਚ ਇਸ ਨੂੰ ਕੋਹੜ ਦਾ ਰੋਗ ਹੋਣਾ ਸੀ, ਉਹ ਕੋਹੜ ਦਾ ਰੋਗ ਕੱਟਿਆ ਗਿਆ ਹੈ। ਤੇ ਇਸ ਦੇ ਮਨ ਦੇ ਵਿੱਚ ਸ਼ੰਕਾ ਹੋ ਗਈ ਹੈ ਕਿ ਬੱਤੀ ਲੱਖ ਦੇ ਜਾਪ ਦੇ ਨਾਲ ਵੀ ਇਸ ਦੀ ਭਾਵਨਾ ਪੂਰਨ ਨਹੀਂ ਹੋਈ। ਹੁਣ ਆਪ ਜੀ ਇਸ ਨੂੰ ਦੱਸਣਾ ਕਰੋ। ਤੇ ਸਤਿਗੁਰੂ ਮਹਾਰਾਜ ਫਰਮਾਉਣ ਲੱਗਦੇ ਨੇ, ਭਾਈ ਤੇਰੀ ਭਾਵਨਾ ਬਹੁਤ ਛੋਟੀ ਸੀ, ਬਹੁਤ ਤੁੱਛ ਚੀਜ਼ ਮੰਗੀ ਹੋਈ ਸੀ ਤੇ ਜਾਪ ਤੂੰ ਇਤਨਾ ਵੱਡਾ ਕਰ ਲਿਆ, ਇਤਨਾ ਜ਼ਿਆਦਾ ਜਾਪ ਕਰ ਲਿਆ ਕਿ ਉਸ ਜਾਪ ਦੇ ਸਦਕਾ ਤੈਨੂੰ ਪਤਾ ਨਹੀਂ ਕੀ ਕੀ ਖਜ਼ਾਨੇ ਪ੍ਰਾਪਤ ਹੋ ਜਾਣੇ ਨੇ। ਤੇ ਇਹ ਜਾਪ ਦੇ ਸਦਕਾ ਤੇਰੇ ਅਗਲੇ ਆਉਣ ਵਾਲੇ ਤਿੰਨਾਂ ਜਨਮਾਂ ਦਾ ਕੁਸ਼ਟ ਰੋਗ ਕੱਟਿਆ ਗਿਆ ਹੈ। ਹੁਣ ਤੂੰ ਇਹ ਦੱਸਣਾ ਕਰ ਕਿ ਤਿੰਨਾਂ ਜਨਮਾਂ ਦਾ ਕੋਹੜ ਕੱਟਣਾ ਹੈ ਜਾਂ ਤੂੰ ਆਪਣੀ ਭਾਵਨਾ ਪੂਰਨ ਕਰਨੀ ਹੈ ਜਿਸ ਦੇ ਲਈ ਤੂੰ ਇਹ ਮੂਲ ਮੰਤਰ ਦਾ ਜਾਪ ਕੀਤਾ ਹੈ।
ਇਹ ਸਿੱਖ ਚਰਨਾਂ ਦੇ ਵਿੱਚ ਬੈਠਾ ਹੋਇਆ ਹੈ, ਹੱਥ ਜੁੜੇ ਹੋਏ ਨੇ, ਅਜੇ ਬੋਲਣ ਹੀ ਲੱਗਦਾ ਹੈ ਕਿ ਇਸ ਦੀ ਬਿਰਤੀ ਟੁੱਟ ਜਾਂਦੀ ਹੈ ਤੇ ਝੱਟ ਉੱਠਦਾ ਹੈ, ਦੌੜ ਕੇ ਜਾਂਦਾ ਹੈ। ਬਾਬਾ ਮਹਾ ਹਰਨਾਮ ਸਿੰਘ ਜੀ ਮਹਾਰਾਜ ਜੀਆਂ ਦੇ ਵੱਲ ਦੌੜਿਆ ਜਾਂਦਾ ਹੈ ਤੇ ਕਹਿ ਰਿਹਾ ਹੈ, ਬਾਬਾ ਜੀ ਮੈਨੂੰ ਜਵਾਬ ਮਿਲ ਗਿਆ, ਮੈਨੂੰ ਜਵਾਬ ਮਿਲ ਗਿਆ। ਇਸ ਤਰ੍ਹਾਂ ਕਰਦਾ ਦੌੜਦਾ ਜਾਈ ਜਾ ਰਿਹਾ ਹੈ ਤੇ ਅੱਗੋਂ ਮਹਾਂਪੁਰਸ਼ਾਂ ਆ ਰਹੇ ਨੇ ਤੇ ਮਹਾਂਪੁਰਸ਼ਾਂ ਨੇ ਰੋਕ ਕੇ ਪੁੱਛਿਆ, ਭਾਈ ਕੀ ਗੱਲ ਹੈ, ਕਿਉਂ ਰੌਲਾ ਪਾਈ ਜਾ ਰਿਹਾ ਹੈ? ਬਾਬਾ ਜੀ ਮੈਨੂੰ ਮੇਰੇ ਪ੍ਰਸ਼ਨ ਦਾ ਜਵਾਬ ਮਿਲ ਗਿਆ ਹੈ। ਕੀ ਹੋਇਆ ਭਾਈ? ਸਾਰੀ ਵਾਰਤਾ ਸੁਣਾਉਂਦਾ ਹੈ ਬਾਬਾ ਜੀਆਂ ਨੂੰ ਤੇ ਮਹਾਂਪੁਰਸ਼ ਮੁਸਕਰਾਉਣ ਲੱਗੇ, ਕਹਿਣ ਲੱਗੇ, ਹਾਂ ਭਾਈ ਫਿਰ ਦੱਸ, ਹੁਣ ਤੈਨੂੰ ਤਿੰਨਾਂ ਜਨਮਾਂ ਦਾ ਕੁਸ਼ਟ ਰੋਗ ਕੱਟਣਾ ਮਨਜ਼ੂਰ ਹੈ ਜਾਂ ਤੂੰ ਆਪਣੀ ਉਹ ਮਨੋਕਾਮਨਾਵਾਂ, ਉਹ ਭਾਵਨਾ ਸੰਪੂਰਨ ਕਰਵਾਉਣੀ ਹੈ? ਤੇ ਅੱਜ ਇਹ ਸਿੱਖ ਨਿਮਰਤਾ ਦੀ ਮੂਰਤ ਬਣਿਆ ਹੋਇਆ ਹੈ, ਨੇਤਰਾਂ ਦੇ ਵਿੱਚ ਜਲ ਨੇ, ਪਰਲ ਪਰਲ ਹੰਝੂ ਵਹਿ ਰਹੇ ਨੇ। ਬਾਬਾ ਜੀ ਹੁਣ ਮੈਨੂੰ ਕੋਈ ਮਤਲਬ ਨਹੀਂ, ਮੇਰੇ ਤਿੰਨਾਂ ਜਨਮਾਂ ਦਾ ਕਸ਼ਟ ਕੁਸ਼ਟ ਰੋਗ ਕੱਟਿਆ ਜਾਂਦਾ ਹੈ, ਮੈਨੂੰ ਕੋਈ ਮਤਲਬ ਨਹੀਂ ਮੇਰੀ ਭਾਵਨਾ ਪੂਰਨ ਹੁੰਦੀ ਹੈ ਜਾਂ ਨਹੀਂ। ਹੁਣ ਤਾਂ ਮੇਰੇ ਤੇ ਆਪ ਜੀ ਕਿਰਪਾ ਕਰੋ, ਇਹ ਰੰਗ ਸਦਾ ਬਣਿਆ ਰਵੇ, ਸਦਾ ਮੈਂ ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਿਆ ਰਵਾਂ। ਇਹੀ ਬਖਸ਼ਿਸ਼ ਕਰੋ ਪਾਤਸ਼ਾਹ, ਮੇਰੇ ਤੇ ਕਿਰਪਾ ਕਰਕੇ ਮੈਨੂੰ ਨਾਮ ਦੀਆਂ ਦਾਤਾਂ ਇਸੇ ਤਰ੍ਹਾਂ ਬਖਸ਼ਿਸ਼ ਕਰੀ ਰੱਖਣਾ, ਚਰਨਾਂ ਦੇ ਨਾਲ ਜੋੜੀ ਰੱਖਣਾ। ਇਹ ਜੋ ਮੇਰੀਆਂ ਭਾਵਨਾਵਾਂ ਨੇ ਇਹ ਤਾਂ ਸਾਰੀਆਂ ਪਿੱਛੇ ਪਿੱਛੇ ਫਿਰਨੀਆਂ ਨੇ ਜਦ ਮੈਂ ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਿਆ ਹੋਵਾਂ। ਬਿਨ ਮੰਗਿਆ ਸਭ ਕੁਝ ਮਿਲ ਜਾਂਦਾ ਹੈ ਦਰ ਤੋਂ ਪਾਤਸ਼ਾਹ, ਕਿਰਪਾ ਕਰਕੇ ਮੈਨੂੰ ਚਰਨਾਂ ਦੇ ਨਾਲ ਜੋੜੀ ਰੱਖਿਓ। ਅੱਜ ਜੁੜਿਆ ਹੋਇਆ ਸਿੱਖ ਬਾਬਾ ਜੀਆਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰੀ ਜਾ ਰਿਹਾ ਹੈ। ਕੀ ਆਖ ਰਿਹਾ ਹੈ, ਆਓ ਆਪਾਂ ਵੀ ਇੱਕ ਵਾਰ ਪੜ੍ਹ ਲਈਏ ਭਾਈ, ਸਾਰੇ ਜਾਣੇ ਬੋਲਿਆ ਕਰੋ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਬਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਬਿਸਰੇ। ਐਸੀ ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਬਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਬਿਸਰੇ।
ਨਾਮ ਨਾ ਵਿਸਰੇ, ਨਾਮ ਨਾ ਵਿਸਰੇ, ਐਸੀ ਦਇਆ ਕਰੋ ਮਹਾਰਾਜ। ਨਾਮ ਨਾ ਵਿਸਰੇ, ਨਾਮ ਨਾ ਵਿਸਰੇ।